ਪਿਛਲੇ ਦਿਨੀਂ ਜਾਰਜੀਆ 'ਚ ਹੋਏ ਇੱਕ ਦਰਦਨਾਕ ਹਾਦਸੇ ਵਿੱਚ ਮਾਰੇ ਗਏ 11 ਪੰਜਾਬੀ ਨੌਜਵਾਨਾਂ ਵਿੱਚ ਸ਼ਾਮਿਲ ਜਲੰਧਰ ਜ਼ਿਲ੍ਹੇ ਦੇ ਪਿੰਡ ਕੋਟ ਰਮਦਾਸ ਨਾਲ ਸੰਬੰਧਿਤ ਰਵਿੰਦਰ ਕੁਮਾਰ ਦੇ ਘਰ ਦੁੱਖ ਵੰਡਾਉਣ ਲਈ ਪਹੁੰਚੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਡਾਕਟਰ ਐਸਪੀਐਸ ਓਬਰਾਏ ਵੱਲੋਂ ਪੀੜਤ ਪਰਿਵਾਰ ਦੀ ਵੱਡੀ ਮਦਦ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਕੌਮਾਂਤਰੀ ਪੱਧਰ ਦੇ ਉੱਘੇ ਸਮਾਜ ਸੇਵੀ ਡਾ.ਐਸਪੀਐਸ ਓਬਰਾਏ ਨੇ ਦੱਸਿਆ ਕਿ ਮ੍ਰਿਤਕ ਦੇ ਘਰ ਦੇ ਗੁਜ਼ਾਰੇ ਲਈ 5000 ਰੁਪਏ ਮਹੀਨਾਵਾਰ ਪੈਨਸ਼ਨ ਦੇਣ ਤੋਂ ਇਲਾਵਾ ਉਹਨਾਂ ਦੇ ਤਿੰਨ ਬੱਚਿਆਂ ਦੀ ਪੜ੍ਹਾਈ ਦੇ ਖਰਚ ਲਈ ਵੀ 5000 ਰੁਪਏ ਪ੍ਰਤੀ ਮਹੀਨਾ ਮਦਦ ਕੀਤੀ ਜਾਵੇਗੀ।
ਕਹਾਂਗਾ ਕਿ ਬਹੁਤ ਮਾੜੀ ਦੁਰਘਟਨਾ ਹੋਈ ਹੈ। ਫੈਮਿਲੀ ਨੂੰ ਮਿਲਿਆ ਮੈਂ, ਬੱਚਿਆਂ ਦੇ ਤਰਸ ਆ ਰਿਹਾ, ਵਾਈਫ ਉਹਦੀ ਨੂੰ ਹੁਣ ਵੀ ਜਿਸ ਤਰ੍ਹਾਂ ਨਾ ਇਹ ਤੋੜ ਫੋੜ ਹੋਈ ਹੋਈ ਹੈ, ਹਾਲਤ ਖਰਾਬ ਹੈ। ਪਰ ਟਰਸਟ ਵੱਲੋਂ ਅਸੀਂ ਸਿਰਫ ਹੌਸਲਾ ਦੇ ਸਕਦੇ ਹਾਂ। ਹੁਣ ਦੇਖੋ, ਜੋ ਭਾਣਾ ਵਰਤਣਾ ਸੀ, ਅਸੀਂ ਵਾਪਸ ਤਾਂ ਲਿਆ ਨਹੀਂ ਸਕਦੇ ਉਹਨੂੰ, ਲੇਕਿਨ ਹੁਣ ਸਾਡਾ ਸਾਰਿਆਂ ਦਾ ਰਲ ਕੇ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ ਜਿਹੜੀ ਅਗਲੀ ਲਾਈਫ ਹੈ, ਛੋਟੇ ਛੋਟੇ ਬੱਚੇ ਨੇ, ਉਹ 6 ਸਾਲ ਦਾ, ਕੋਈ 9 ਸਾਲ ਦੀ ਬੇਟੀ ਹੈ, 12 ਸਾਲ ਦੀ ਬੇਟੀ ਹੈ। ਸੋ ਉਹਦੀ ਮਦਰ ਨੂੰ ਹੁਣ ਜ਼ਿਆਦਾ ਫਿਕਰ ਹੈ ਕਿ ਮੈਂ ਬੱਚਿਆਂ ਨੂੰ ਕਿੱਦਾਂ ਪੜ੍ਹਾਵਾਂਗੀ, ਕਿੱਦਾਂ ਪਾਲਾਂਗੀ। ਜੌਬ ਉਹਦੇ ਕੋਲ ਨਹੀਂ ਹੈ। ਸੋ ਟਰਸਟ ਵੱਲੋਂ ਸਾਡੇ ਕੁਛ ਨਾ ਸਟੈਂਡਰਡ ਸਾਡੀਆਂ ਹੈਗੀਆਂ, ਜਿਸ ਤਰ੍ਹਾਂ ਕਿ ਜਿੰਨੀਆਂ ਹੁਣ ਤੱਕ ਜਿੱਦਾਂ 390 92 ਡੈੱਡ ਬੋਡੀਆਂ ਲਿਆ ਚੁੱਕੇ ਹਾਂ, ਤੇ ਸਾਰਿਆਂ ਦੇ ਘਰ ਜਾ ਕੇ ਨਾਲੇ ਸੰਸਕਾਰ ਕਰੀਦਾ, ਭੋਗ ਤੇ ਜਾਈਦਾ, ਤੇ ਕੁਛ ਨਾ ਕੁਛ ਅਸੀਂ ਅਨਾਉਂਸ ਕਰ ਦਿੰਦੇ ਹਾਂ ਕਿ ਤਾਂ ਜੋ ਉਹਨਾਂ ਨੂੰ ਫਾਈਨੈਂਸ਼ੀਅਲ ਹੈਲਪ ਮਿਲ ਜੇ, ਹਰ ਕਿਸੇ ਦੀ ਹੁੰਦੀ ਹੈ।